ਅਸੀਂ ਵਿਸ਼ੇਸ਼ ਤੌਰ ਤੇ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਦੇ ਪ੍ਰਿੰਸੀਪਲ ਡਾਕਟਰ ਪਰਵਿੰਦਰ ਸਿੰਘ ਹੋਰਾਂ ਦੇ ਨਾਲ, ਕਿਉਂਕਿ ਅਕਸਰ ਅਸੀਂ ਦੇਖਦੇ ਰਹਿੰਦੇ ਹਾਂ ਕਿ ਕਾਲਜ ਦੇ ਵਿੱਚ ਸਮੇਂ-ਸਮੇਂ ਤੇ ਬੜੀ ਵਧੀਆ ਤੋਂ ਵਧੀਆ ਐਕਟੀਵਿਟੀ ਜਿਹੜੀ ਹੈ ਇਹਨਾਂ ਦੀ ਅਗਵਾਈ 'ਚ ਹੁੰਦੀ ਰਹਿੰਦੀ ਹੈ। ਇਹਨਾਂ ਨੂੰ ਜਿੱਥੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਵੀ ਹੈ ਤੇ ਨਾਲ ਦੀ ਨਾਲ ਸਮੇਂ-ਸਮੇਂ ਤੇ ਉਹ ਵੀ ਆਪਣੇ ਮਾਰਗਦਰਸ਼ਨ ਰਾਹੀਂ ਇਹਨਾਂ ਦਾ ਜਿਹੜਾ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਹੈ, ਉਹਦੇ ਵਿੱਚ ਸਹਿਯੋਗ ਕਰਦੇ ਰਹਿੰਦੇ ਆ। ਸੋ ਹੁਣ ਇਸੇ ਲੜੀ ਦੇ ਤਹਿਤ ਇੱਕ ਬਹੁਤ ਵਿਲੱਖਣ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਆ, ਵਿਲੱਖਣ ਪ੍ਰੋਗਰਾਮ ਹੈ ਆ, ਪ੍ਰਿੰਸੀਪਲ ਡਾਕਟਰ ਪਰਵਿੰਦਰ ਸਿੰਘ ਹੋਰਾਂ ਵੱਲੋਂ ਉਹਨਾਂ ਦੀ ਤੇ ਉਹਨਾਂ ਦੇ ਸਮੂਹ ਸਟਾਫ ਦੀ ਅਗਵਾਈ 'ਚ ਇੱਕ ਸ਼ੁਰੂ ਕੀਤਾ ਪੁਸਤਕ ਮੇਲਾ, ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਇੱਕ ਇਹਦੇ ਨਾਲ ਹੋਰ ਇਨਕਲੂਡ ਕੀਤਾ ਪ੍ਰੋਗਰਾਮ ਬਹੁਤ ਵਧੀਆ, ਜਿਹੜਾ ਇਹਨਾਂ ਨੇ ਦੱਸਣ ਮੁਤਾਬਕ ਇਸ ਗੁਫ਼ਤਗੂ ਤੋਂ ਪਹਿਲਾਂ ਸਾਡੇ ਨਾਲ ਗੱਲ ਹੋਈ ਸੀ, ਇਹਨਾਂ ਨੇ ਦੱਸਿਆ ਪ੍ਰੋਗਰਾਮ ਬਾਰੇ। ਅਸੀਂ ਉਸ ਪ੍ਰੋਗਰਾਮ ਬਾਰੇ ਚਰਚਾ ਕਰਾਂਗੇ, ਉਹ ਪ੍ਰੋਗਰਾਮ ਕੀ ਹੈ, ਉਹਦਾ ਮੋਟਿਵ ਕੀ ਹੈ ਔਰ ਕਦੋਂ ਤੋਂ ਕਦੋਂ ਤੱਕ ਹੋ ਰਿਹਾ ਔਰ ਉਹਦੇ ਵਿੱਚ ਕਿਹੜੀ ਕਿਹੜੀ ਐਕਟੀਵਿਟੀ, ਇਹਨਾਂ ਸਾਰੇ ਸਵਾਲਾਤ ਨੂੰ ਲੈ ਕੇ ਗੱਲ ਕਰਾਂਗੇ ਪ੍ਰਿੰਸੀਪਲ ਡਾਕਟਰ ਪਰਵਿੰਦਰ ਸਿੰਘ ਹੋਰਾਂ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਤੇ। ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਇਹ ਪ੍ਰੋਗਰਾਮ ਕੀ ਹੈ ਤੇ ਕਦੋਂ ਤੋਂ ਕਦੋਂ ਤੱਕ ਹੋ ਰਿਹਾ?
ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਜਾਣਦੇ ਹੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ ਉੱਤਰੀ ਭਾਰਤ ਦੀ ਇੱਕ ਵਿਲੱਖਣ, ਇੱਕ ਇਤਿਹਾਸਕ ਸੰਸਥਾ ਹੈ, ਜਿਸ ਨੇ 1946 ਤੋਂ ਆਪਣੀ ਇਨਸੈਪਸ਼ਨ ਤੋਂ ਸਪੋਰਟਸ ਦੇ ਖੇਤਰ ਵਿੱਚ ਤੇ ਵਿੱਦਿਆ ਦੇ ਖੇਤਰ ਵਿੱਚ ਬਹੁਤ ਮਹਾਨ ਮੱਲਾਂ ਮਾਰੀਆਂ। ਇਸ ਇਲਾਕੇ ਦੀ ਖੁਸ਼ਹਾਲੀ ਦੇ ਵਿੱਚ ਇਸ ਸੰਸਥਾ ਨੇ ਬਹੁਤ ਵੱਡਾ ਰੋਲ ਪਲੇ ਕੀਤਾ। ਇਸ ਸੰਸਥਾ ਨੂੰ ਆਸ਼ੀਰਵਾਦ ਹੈ ਸਾਡੇ ਸੰਤ ਮਹਾਰਾਜ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰੀ ਤੇ ਸਾਡੇ ਕਾਲਜ ਦੇ ਬਾਨੀ ਪ੍ਰਿੰਸੀਪਲ ਸਰਦਾਰ ਹਰਭਜਨ ਸਿੰਘ ਜੀ ਦਾ, ਜਿਨ੍ਹਾਂ ਨੇ 1946 ਦੇ ਵਿੱਚ ਵਿੱਦਿਆ ਦਾ ਇਹ ਬੂਟਾ ਸਾਡੇ ਇਲਾਕੇ ਦੇ ਵਿੱਚ ਲਗਾਇਆ ਔਰ ਅੱਜ ਇਹ ਬੂਟਾ ਵੱਧ ਕੇ ਤਿੰਨ ਚਾਰ ਸੰਸਥਾਵਾਂ ਦਾ ਰੂਪ ਧਾਰਨ ਕਰ ਗਿਆ, ਜਿਹਦੇ ਵਿੱਚ ਇੱਕ ਸਾਡਾ ਇਹ ਡਿਗਰੀ ਕਾਲਜ ਹੈ ਜਿਹੜਾ 1946 ਤੋਂ ਚੱਲਦਾ ਔਰ ਦਸਮ ਪਾਤਸ਼ਾਹ ਦੇ ਨਾਮ ਤੇ ਹੈ। ਦੂਸਰਾ ਸੰਤ ਬਾਬਾ ਹਰੀ ਸਿੰਘ ਜੀ ਮਾਡਲ ਸਕੂਲ, ਜਿਹੜਾ ਕਿ 12ਵੀਂ ਕਲਾਸ ਤੱਕ ਚੱਲ ਰਿਹਾ, ਜਿਹਦੇ ਵਿੱਚ ਸਾਰੇ ਵਿਸ਼ਿਆਂ ਦੀ ਪੜ੍ਹਾਈ ਹੁੰਦੀ ਹੈ ਨਰਸਰੀ ਤੋਂ ਲੈ ਕੇ। ਉਸ ਤੋਂ ਬਾਅਦ ਸੰਤ ਬਾਬਾ ਹਰੀ ਸਿੰਘ ਜੀ ਕਾਲਜ ਆਫ ਐਜੂਕੇਸ਼ਨ, ਜਿਹਦੇ ਵਿੱਚ ਟੀਚਰ ਐਜੂਕੇਸ਼ਨ ਦੇ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਹੁੰਦੀ, ਜਿਹਦੇ ਵਿੱਚ ਬੱਚੇ ਬੀਐਡ ਤੇ ਈਟੀਟੀ ਜਿਹੜੀ ਹੈਗੀ ਹੈ, ਉਹ ਡਿਗਰੀਆਂ ਉੱਥੇ ਚੱਲਦੀਆਂ। ਸਮੇਂ-ਸਮੇਂ ਤੇ ਕਾਲਜ ਦੇ ਵਿੱਚ ਅਸੀਂ ਵਿੱਦਿਅਕ ਐਕਸਟਰਾ ਕਰਿਕੂਲਰ ਐਕਟੀਵਿਟੀ ਜਿਹੜੀਆਂ ਬੱਚਿਆਂ ਦੇ ਸਰਬਪੱਖੀ ਵਿਕਾਸ ਦੇ ਲਈ ਜ਼ਰੂਰੀ ਹੁੰਦੀਆਂ, ਅਸੀਂ ਉਲੀਕਦੇ ਹਾਂ, ਕਰਵਾਉਂਦੇ ਹਾਂ, ਤਾਂ ਕਿ ਬੱਚਿਆਂ ਦਾ ਜਿਹੜਾ ਮਾਨਸਿਕ ਪੱਧਰ ਹੈ ਉਹ ਉੱਚਾ ਹੋ ਸਕੇ, ਉਹਨਾਂ ਦਾ ਸਿਹਤ ਵਿਕਾਸ ਹੋ ਸਕੇ, ਉਹਨਾਂ ਦਾ ਸਮਾਜਿਕ ਵਿਕਾਸ ਹੋ ਸਕੇ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਇੱਕ ਇਸ ਸਾਲ ਸਾਰੇ ਸਟਾਫ ਮੈਂਬਰ ਦੇ ਸਹਿਯੋਗ ਦੇ ਨਾਲ ਤੇ ਕਾਲਜ ਦੀ ਮੈਨੇਜਿੰਗ ਕਮੇਟੀ, ਜਿਸ ਦੀ ਪ੍ਰਧਾਨਗੀ ਸੰਤ ਬਾਬਾ ਸਾਧੂ ਸਿੰਘ ਜੀ ਕਹਾਰਪੁਰੀ ਕਰ ਰਹੇ ਨੇ, ਸਾਡੇ ਸਰਪ੍ਰਸਤ ਡਾਕਟਰ ਜੰਗ ਬਹਾਦਰ ਰਾਏ ਜੀ ਤੇ ਮੈਨੇਜਰ ਸਰਦਾਰ ਇੰਦਰਜੀਤ ਸਿੰਘ ਜੀ ਭਾਰਟਾ ਤੇ ਸਾਡੇ ਜਨਰਲ ਸਕੱਤਰ ਸਰਦਾਰ ਰੁਪਿੰਦਰ ਸਿੰਘ ਜੀ ਤੇ ਸਮੂਹ ਅਹੁਦੇਦਾਰਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਸਾਲ ਬੱਚਿਆਂ ਲਈ ਇਲਾਕੇ ਲਈ, ਇਲਾਕੇ ਦੇ ਵਿੱਚ ਵੀ ਮੈਂ ਖਾਸ ਗੱਲ ਕਰਦਾ ਹਾਂ ਕਿ ਛੋਟੇ ਤੋਂ ਲੈ ਕੇ ਵੱਡੇ ਤੱਕ, ਛੋਟੇ ਬੱਚਿਆਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ, ਸਾਡੀਆਂ ਬੇਟੀਆਂ ਤੋਂ ਲੈ ਕੇ, ਸੁਆਣੀਆਂ ਤੋਂ ਲੈ ਕੇ, ਪਿੰਡਾਂ ਦੀਆਂ ਪੰਚਾਇਤਾਂ, ਪੰਚਾਂ, ਸਰਪੰਚਾਂ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ, ਇਸ ਤਰ੍ਹਾਂ ਦਾ ਅਸੀਂ ਇੱਕ ਵਿਲੱਖਣ ਜਿਹੜਾ ਸਮਾਗਮ ਹੈ ਉਹ ਇਸ ਵਾਰ ਉਲੀਕਿਆ, ਜਿਸ ਦਾ ਅਸੀਂ ਨਾਮ ਰੱਖਿਆ ਪਹਿਲਾ ਪੁਸਤਕ ਮੇਲਾ ਤੇ ਕਲਾ ਉਤਸਵ। ਇਹ ਜਿਹੜਾ ਪੁਸਤਕ ਮੇਲਾ ਹੈ, ਇਹ ਬੱਬਰ ਅਕਾਲੀ ਲਹਿਰ ਜਿਹੜੀ ਕਿ ਦੁਆਬੇ ਦੇ ਵਿੱਚ, ਜਿਸ ਲਹਿਰ ਨੇ ਆਜ਼ਾਦੀ ਦੇ ਲੜਾਈ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਪਾਇਆ ਔਰ ਇਹ ਲਹਿਰ ਸਾਡੇ ਇਲਾਕੇ ਦੇ ਵਿੱਚ ਦੁਆਬੇ ਵਿੱਚ ਵਿਚਰੀ, ਜਿਸ ਨੂੰ ਇਸ ਸਾਲ ਉਸ ਦੀ ਸਥਾਪਨਾ ਜਿਹੜੀ ਸੀ ਉਹਨੂੰ 100 ਸਾਲ ਹੋਇਆ। ਇਹ ਮੇਲਾ ਅਸੀਂ ਬੱਬਰ ਅਕਾਲੀ ਲਹਿਰ ਦੇ 100 ਸਾਲ ਨੂੰ ਸਮਰਪਿਤ ਵੀ ਕੀਤਾ। ਇਸ ਮੇਲੇ ਵਿੱਚ ਇਹਦਾ ਜਿਹੜਾ ਉਦਘਾਟਨ ਹੈ, ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ, ਸਾਡੇ ਇਲਾਕੇ ਦੇ ਐਮਪੀ ਸ਼੍ਰੀ ਮਾਲਵਿੰਦਰ ਸਿੰਘ ਜੀ ਕੰਗ, ਉਸ ਤੋਂ ਬਾਅਦ ਸਾਡੇ ਮਾਨਯੋਗ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਜੀ ਰੌੜੀ, ਸਾਡੇ ਹੁਸ਼ਿਆਰਪੁਰ ਤੋਂ ਐਮਪੀ ਰਾਜਕੁਮਾਰ ਜੀ, ਉਹਨਾਂ ਤੋਂ ਬਾਅਦ ਚੱਬੇਵਾਲ ਤੋਂ ਐਮਪੀ ਡਾਕਟਰ ਇਸ਼ਾਂਕ ਕੁਮਾਰ ਜੀ, ਹੋਰ ਪੋਲੀਟੀਕਲ ਲੀਡਰ ਵਿਜੇ ਸਾਂਪਲਾ ਜੀ, ਅਵਿਨਾਸ਼ ਰਾਏ ਖੰਨਾ ਜੀ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਪ੍ਰਮੁੱਖ, ਜਿਨ੍ਹਾਂ ਨੇ ਇਸ ਮੇਲੇ ਵਿੱਚ ਸ਼ਿਰਕਤ ਕਰਨੀ, ਇਸ ਮੇਲੇ ਦਾ ਸਹਿਯੋਗ ਜਿਹੜਾ ਉਹਨਾਂ ਨੇ ਦੇਣਾ ਸਾਨੂੰ ਸਵੀਕਾਰ ਕੀਤਾ।
ਇਹ ਸਰ ਕਦੋਂ ਤੋਂ ਕਦੋਂ ਮੇਲਾ ਹੋ ਰਿਹਾ ਜੀ?
ਹਾਂਜੀ, ਅਗਲੀ ਗੱਲ ਜੇ ਮੈਂ ਕਰਾਂ ਤੇ ਇਹ ਮੇਲਾ ਜੀ ਅਸੀਂ 26, 27 ਤੇ 28 ਫਰਵਰੀ ਇਸ ਸਾਲ 2025 ਦੇ ਵਿੱਚ ਕਰਨ ਜਾ ਰਹੇ ਹਾਂ। ਇਸ ਮੇਲੇ ਦੀ ਵਿਲੱਖਣਤਾ ਇਹ ਹੋਏਗੀ ਕਿ ਅਸੀਂ ਇਸ ਮੇਲੇ ਨੂੰ ਕਾਲਜ ਦੇ ਜਿਹੜੀ ਸਾਹਮਣੇ ਵਾਲੀ ਫੁੱਟਬਾਲ ਗਰਾਊਂਡ ਹੈ, ਓਪਨ ਦੇ ਵਿੱਚ ਕਰਨ ਦੇ ਲਈ ਫੈਸਲਾ ਲਿਆ ਤੇ ਜੇ ਕੋਈ ਮੌਸਮ ਦੀ ਖਰਾਬੀ ਹੋਈ ਤਾਂ ਫਿਰ ਕੋਈ ਸਮੇਂ ਜਿਹੜੀ ਸਥਾਨ ਹੈ ਉਹਨੂੰ ਬਦਲੀ ਕੀਤਾ ਜਾ ਸਕਦਾ, ਨਹੀਂ ਤਾਂ ਅਸੀਂ ਖੁੱਲ੍ਹੇ ਦੇ ਵਿੱਚ ਇਹ ਮੇਲਾ ਲਗਾਵਾਂਗੇ। ਇਹਦੇ ਵਿੱਚ ਸਭ ਤੋਂ ਵੱਡਾ ਹੋਏਗਾ ਆਕਰਸ਼ਣ ਕਿ ਖੇਡਾਂ ਦੀਆਂ ਐਕਟੀਵਿਟੀ ਸਾਡੇ ਇਲਾਕੇ 'ਚ ਬਹੁਤ ਹੁੰਦੀਆਂ, ਪਰ ਅਸੀਂ ਇਲਾਕੇ ਲਈ ਇੱਕ ਵੱਡੀ ਵਿੱਦਿਅਕ ਐਕਟੀਵਿਟੀ ਇਹਦੇ 'ਚ ਪਲਾਨ ਕੀਤੀ ਹੈ ਕਿ ਬਹੁਤ ਸਾਰੀਆਂ ਨਾਮੀ ਪੁਸਤਕ ਵਿਕਰੇਤਾਵਾਂ ਦੀਆਂ ਸਟਾਲਜ਼ ਜਿਹੜੀਆਂ, ਉਹਨਾਂ ਦੀਆਂ ਜਿਹੜੀਆਂ ਪ੍ਰਦਰਸ਼ਨੀਆਂ ਉਹ ਹੋਣਗੀਆਂ। ਪੁਸਤਕਾਂ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਆਦਮੀਆਂ ਤੱਕ, ਵੱਡੇ ਵਿਦਿਆਰਥੀਆਂ ਤੱਕ, ਉਸ ਲੈਵਲ ਦੀਆਂ ਪੁਸਤਕਾਂ ਔਰ ਧਾਰਮਿਕ ਕਿਤਾਬਾਂ ਔਰ ਪੁਰਾਣੇ ਲਿਟਰੇਚਰ, ਵੇਦ, ਜਿਹਦੇ 'ਚ ਹੋਰ ਜਿਹੜਾ ਇਦਾਂ ਦਾ ਸੰਸਕ੍ਰਿਤ ਦਾ ਲਿਟਰੇਚਰ ਹੈ, ਅਸੀਂ ਉਹਨਾਂ ਨਾਲ ਵੀ ਸੰਪਰਕ ਕੀਤਾ। ਸਾਰੀ ਤਰ੍ਹਾਂ ਦੇ ਸਿੱਖ ਧਰਮ ਨਾਲ ਐਸਜੀਪੀਸੀ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਵੀ ਆਪਣਾ ਇੱਕ ਸਟਾਲ ਲਾਉਣ ਕਿ ਧਾਰਮਿਕ, ਮਤਲਬ ਅਸੀਂ ਹਰ ਵੰਨਗੀ ਨੂੰ ਟੱਚ ਜਿਹੜਾ ਛੋਹਣ ਦੀ ਹੈ, ਇਹਦੇ 'ਚ ਕੋਸ਼ਿਸ਼ ਕਰ ਰਹੇ ਹਾਂ। ਜੀ।
ਤੇ ਉਸ ਤੋਂ ਬਾਅਦ ਇਸ ਮੇਲੇ ਦੇ ਵਿੱਚ ਜਿਹੜਾ ਕਲਾ ਵਾਲਾ ਪਾਰਟ ਹੈ, ਉਹਦੇ ਵਿੱਚ ਅਸੀਂ ਬਹੁਤ ਸਾਰੇ ਸੈਲਫ ਹੈਲਪ ਗਰੁੱਪ, ਬਹੁਤ ਸਾਰੇ ਆਰਟ ਇਫੈਕਟਸ ਗੈਲਰੀਜ਼ ਜਿਹੜੀਆਂ ਹੈਗੀਆਂ, ਜਿਹੜੀਆਂ ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦਾ ਕੰਮ ਕਰਦੀਆਂ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ। ਕੁਝ ਕਮਰਸ਼ੀਅਲ ਸਟਾਲ ਵੀ ਲਗਾਵਾਂਗੇ, ਕੁਝ ਬੱਚਿਆਂ ਦੇ, ਲੋਕਾਂ ਦੇ ਰਿਫਰੈਸ਼ਮੈਂਟ ਦੇ ਲਈ ਖਾਣ ਪੀਣ ਦੇ ਸਟਾਲ ਤੇ ਕੁਝ ਬੱਚਿਆਂ ਦੇ ਲਈ ਰੀਕ੍ਰੀਏਸ਼ਨ ਐਕਟੀਵਿਟੀ ਜਿਹੜੀਆਂ ਹੈਗੀਆਂ, ਉਹ ਵੱਡੇ ਲੈਵਲ ਤੇ ਪਲਾਨ ਕੀਤੀਆਂ ਔਰ ਅਸੀਂ ਇਸ ਸਾਹਮਣਲੀ ਗਰਾਊਂਡ ਦੇ ਵਿੱਚ ਓਪਨ ਸਟੇਜ ਲਗਾ ਕੇ ਉਹਦੇ ਆਲੇ ਦੁਆਲੇ ਇਹ ਪ੍ਰਦਰਸ਼ਨੀਆਂ ਜਿਹੜੀਆਂ ਉਹ ਲੱਗਣਗੀਆਂ। ਕੁਝ ਖੁੱਲ੍ਹੇ ਟੇਬਲ ਵੀ ਲਾਵਾਂਗੇ ਤਾਂ ਕਿ ਜਿਹੜੇ ਲੋਕ ਆ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਣ ਤੇ ਉੱਥੇ ਗੱਲਾਂ ਬਾਤਾਂ ਕਰਦੇ ਰਹਿਣ।
ਡਾਕਟਰ ਸਾਹਿਬ, ਜਿਹੜੇ ਤੁਸੀਂ ਖਾਣ ਪੀਣ ਦੇ ਸਟਾਲ ਦੀ ਗੱਲ ਕੀਤੀ ਹੈ, ਇਹਦੇ ਵਿੱਚ ਕੀ ਇਹ ਪੇਡ ਹੋਣਗੇ ਜਾਂ ਕੁਛ ਇੱਕ ਉਹਦੇ ਵਿੱਚ ਮਤਲਬ ਫ੍ਰੀ ਆਫ ਕਾਸਟ ਹੋਣਗੇ?
ਇਹਦੇ 'ਚ ਕੁਝ ਪੇਡ ਵੀ ਹੋਣਗੇ, ਕੁਝ ਅਸੀਂ ਕਾਲਜ ਵੱਲੋਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੇ ਸਾਡੇ ਮਹਿਮਾਨ ਆਏ ਆ, ਜਿੰਨੇ ਵਿਦਿਆਰਥੀ ਹੋਣਗੇ, ਉਹਨਾਂ ਦੀ ਅਸੀਂ ਰਿਫਰੈਸ਼ਮੈਂਟ ਦਾ ਪ੍ਰਬੰਧ ਵੀ ਕਰਾਂਗੇ ਤੇ ਕੁਝ ਬੱਚਿਆਂ ਦੀ ਆਪਣੀ ਚੁਆਇਸ ਵੀ ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਦੀ, ਉਹ ਇਸ ਤਰ੍ਹਾਂ ਦਾ ਵੀ ਅਸੀਂ ਉਹਨਾਂ ਦੇ ਧਿਆਨ ਵਿੱਚ ਰੱਖਦੇ ਹੋਇਆਂ ਕੁਝ ਪੇਡ ਜਿਹੜੇ ਸਪੈਸ਼ਲ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਵੀ ਇਨਵਾਈਟ ਕੀਤਾ ਜੀ। ਤੇ ਉਸ ਤੋਂ ਬਾਅਦ ਸਟੇਜ ਦੇ ਉੱਤੇ ਜਿਹੜਾ ਪ੍ਰੋਗਰਾਮ ਹੈ, ਉਹ ਵੱਖਰੇ ਵੱਖਰੀਆਂ ਪੈਨਲ ਚਰਚਾਵਾਂ ਜਿਹੜੀਆਂ ਉਹ ਸਮੇਂ ਦੇ ਨਾਲ ਨਾਲ ਚੱਲੀ ਜਾਣਗੀਆਂ। ਕਵੀ ਦਰਬਾਰ ਦਾ ਵੀ ਪਲਾਨ ਹੈ ਕਿ ਇੱਕ ਦਿਨ ਇੱਕ ਸੈਸ਼ਨ ਦੇ ਵਿੱਚ ਕਵੀ ਦਰਬਾਰ ਹੋਏਗਾ। ਉਸ ਤੋਂ ਬਾਅਦ ਪੈਨਲ ਚਰਚਾਵਾਂ ਦੇ ਵਿੱਚ ਜਿਹੜੇ ਮੇਨ ਹੈਡਿੰਗ ਅਸੀਂ ਰੱਖੇ ਹੈ, ਪੰਜਾਬ ਦਾ ਇਨਕਲਾਬੀ ਇਤਿਹਾਸ ਤੇ ਯੁਵਾ ਵਰਗ। ਉਸ ਤੋਂ ਅਗਲੇ ਦਿਨ ਸਾਡੇ ਸੈਕਟਰੀ ਸਾਹਿਬ ਨੇ ਇੱਕ ਕਿਤਾਬ ਲਿਖੀ, ਉਹਦਾ ਲੋਕ ਅਰਪਣ ਰੱਖਿਆ। ਤੇ ਅਗਲਾ ਜਿਹੜਾ ਸਾਡਾ ਵਿਚਾਰ ਚਿੰਤਨ ਦਾ, ਸਮਕਾਲੀ ਗਲਪ ਵਿੱਚ 47 ਦੇ ਸੰਤਾਪ ਦੀ ਬਿਰਤਾਂਤਕ ਪੇਸ਼ਕਾਰੀ। ਤੇ ਸਿਰਜਣਾਤਮਕ ਗਤੀਵਿਧੀਆਂ ਦੇ ਵਿੱਚ ਅਸੀਂ ਰੱਖਿਆ ਕਿ ਪੰਜਾਬ ਵਿੱਚ ਪ੍ਰਵਾਸ ਤੇ ਨੌਜਵਾਨ ਵਰਗ ਦੀ ਜਿਹੜੀ ਪ੍ਰਵਾਸ ਦੇ ਉੱਤੇ ਪੰਜਾਬ ਦੇ ਵਿੱਚ ਵੱਡੀ ਚਿੰਤਾ, ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਵਿਸ਼ਾ ਰੱਖਿਆ ਪੰਜਾਬ ਪ੍ਰਵਾਸ ਅਤੇ ਯੁਵਾ ਵਰਗ। ਤੇ 28 ਫਰਵਰੀ ਨੂੰ, 28 ਫਰਵਰੀ ਜਿਹੜਾ ਹੈਗਾ ਉਹ ਵਿਗਿਆਨ ਦਿਵਸ ਵੀ ਹੁੰਦਾ ਹੈ। ਇਸ ਕਰਕੇ ਸਾਇੰਸ ਡੇ ਹੈ, ਉਹਨੂੰ ਸਮਰਪਿਤ ਕਾਲਜ ਦੇ ਸਾਇੰਸ ਵਿਭਾਗ ਵੱਲੋਂ, ਜਿੰਨੇ ਵੀ ਸਾਡੇ ਕਾਲਜ ਦੇ ਸਾਇੰਸ ਵਿਭਾਗ ਹਨ, ਉਹਨਾਂ ਵੱਲੋਂ ਬੱਚਿਆਂ ਵੱਲੋਂ ਪ੍ਰਦਰਸ਼ਨੀਆਂ ਲਗਾਈਆਂ ਜਾਣਗੀਆਂ। ਉਹਦੇ ਵਿੱਚ ਵੱਖਰੀਆਂ ਵੱਖਰੀਆਂ ਇਵੈਂਟ, ਜਿਵੇਂ ਪੋਸਟਰ ਮੇਕਿੰਗ, ਰੰਗੋਲੀ ਮੇਕਿੰਗ ਤੇ ਪ੍ਰੋਜੈਕਟ ਜਿਹੜੇ ਬੱਚਿਆਂ ਦੇ ਨੇ, ਉਹ ਡਿਸਪਲੇ ਕੀਤੇ ਜਾਣਗੇ। ਬੱਚਿਆਂ ਦੁਆਰਾ ਸਾਇੰਸ ਦੇ ਵਿੱਚ ਬੱਚਿਆਂ ਨੂੰ ਸਾਇੰਟੀਫਿਕ ਟੈਂਪਰਾਮੈਂਟ ਕ੍ਰੀਏਟ ਕਰਨ ਦੇ ਲਈ ਉਹ ਪ੍ਰਦਰਸ਼ਨੀਆਂ ਜਿਹੜੀਆਂ ਹੈਗੀਆਂ, ਉਹ ਗਰਾਊਂਡ ਦੇ ਵਿੱਚ ਲਗਾਈਆਂ ਜਾਣਗੀਆਂ ਤੇ ਉਹਨਾਂ ਵਿੱਚੋਂ ਜਿਹੜੇ ਫਸਟ, ਸੈਕੰਡ, ਥਰਡ ਬੱਚੇ ਆਉਣਗੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਇਨਾਮਾਂ ਦਾ ਵੀ ਬੰਦੋਬਸਤ ਕੀਤਾ ਗਿਆ। ਔਰ ਸਾਇੰਸ ਡੇ ਦੇ ਉੱਤੇ ਖਾਸ ਕਰ ਸਾਡੇ ਕੋਲ ਪੰਜਾਬ ਅਕੈਡਮੀ ਆਫ ਸਾਇੰਸ ਦੇ ਜਿਹੜੇ ਅਫੀਸ਼ੀਅਲ ਨੇ ਪਟਿਆਲੇ ਤੋਂ, ਉਹ ਆ ਰਹੇ ਨੇ। ਉਹਨਾਂ ਦੁਆਰਾ ਇਹ ਮੇਲਾ ਜਿਹੜਾ ਸਾਇੰਸ ਵਾਲਾ ਪਾਰਟ ਹੈ, ਉਹ ਉਹਨਾਂ ਦੁਆਰਾ ਸਾਨੂੰ ਸਪਾਂਸਰ ਰਹੇਗਾ।
ਤੇ ਉਸ ਤੋਂ ਬਾਅਦ ਲਾਸਟ ਡੇ ਦੋ ਪੁਸਤਕਾਂ ਨੇ ਸਾਡੀਆਂ, ਇੱਕ ਪੁਸਤਕ ਦਾ ਨਾਮ ਹੈ ਅਹੱਲਿਆ, ਦੂਜੀ ਦਾ ਨਾਮ ਹੈ ਖੋਰਾ, ਧਰਮਪਾਲ ਸਾਹਿਲ ਜੀ ਦੀ ਲਿਖੀ ਹੈ। ਤੇ ਇੱਕ ਪੁਸਤਕ ਹੋਰ ਕਬ ਤਲਕ। ਤਿੰਨ ਕਿਤਾਬਾਂ ਦੇ ਉੱਤੇ, ਤਿੰਨ ਕਿਤਾਬਾਂ ਪਹਿਲਾਂ ਰਿਲੀਜ਼ ਕਰਾਂਗੇ ਤੇ ਇਹਨਾਂ ਦੇ ਉੱਤੇ ਫਿਰ ਵਿਚਾਰ ਚਰਚਾ ਕੀਤੀ ਜਾਵੇਗੀ। ਇਸ ਤੋਂ ਬਾਅਦ ਪੰਜਾਬੀ ਬਾਲ ਸਾਹਿਤ ਦੇ ਵਿੱਚ ਸਾਡੇ ਇਲਾਕੇ ਦੀ ਖਾਸ ਮਹੱਤਤਾ ਹੈ, ਜਿਹਦੇ ਵਿੱਚ ਸਾਡੇ ਇਲਾਕੇ ਦੇ ਲੇਖਕਾਂ ਨੇ ਬਹੁਤ ਵੱਡਾ ਕੰਮ ਕੀਤਾ ਤੇ ਕਮਲਜੀਤ ਨੀਲੋਂ ਜੀ, ਬਲਜਿੰਦਰ ਮਾਨ ਜੀ, ਰਘਵੀਰ ਕਲੋਆ ਤੇ ਹੋਰ ਬਾਲ ਸਾਹਿਤ ਕਲਾਕਾਰ ਜਿਹੜੇ ਨੇ, ਉਹਨਾਂ ਦੀਆਂ ਪ੍ਰਦਰਸ਼ਨੀਆਂ, ਉਹਨਾਂ ਦੇ ਵਿਚਾਰ ਚਰਚਾਵਾਂ, ਉਹ ਵੀ ਅਸੀਂ ਲਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਸ਼ਾਮ ਹੈ, ਉਸ ਨੂੰ ਅਸੀਂ ਸੰਗੀਤਕ ਮਾਹੌਲ ਦੇ ਵਿੱਚ ਵੀ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਕਾਲਜ ਦੇ ਮਿਊਜ਼ਿਕ ਡਿਪਾਰਟਮੈਂਟ ਦੇ ਵਿਦਿਆਰਥੀ, ਉਸ ਤੋਂ ਬਾਅਦ ਸਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ ਜਿਹੜੇ ਇਸ ਵਿਸ਼ੇ ਨਾਲ, ਮਿਊਜ਼ਿਕ ਦੇ ਵਿੱਚ ਪਰਫਾਰਮਿੰਗ ਆਰਟ ਨਾਲ ਜੁੜੇ ਹੋਏ ਆ, ਅਸੀਂ ਉਹਨਾਂ ਨੂੰ ਵੀ ਬੁਲਾਇਆ। ਤੇ ਇੱਕ ਬਹੁਤ ਇੰਪੋਰਟੈਂਟ ਗੱਲ ਮੈਂ ਦੱਸ ਦਿਆਂ ਕਿ ਪਿੱਛੇ ਜਿਹੇ ਅਸੀਂ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ ਤੇ ਉਹਨਾਂ ਦੇ ਉੱਤੇ ਇੱਕ ਨਾਟਕ ਹੈ ਹਿੰਦ ਦੀ ਚਾਦਰ। ਉਸ ਨਾਟਕ ਨੂੰ ਸਰਦਾਰ SPS Oberoi, chairman ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹਨਾਂ ਨੇ ਸਪਾਂਸਰ ਕੀਤਾ। ਉਹ ਵੀ ਅਸੀਂ ਇਲਾਕੇ ਦੇ ਵਿੱਚ ਸਾਰਿਆਂ ਨੂੰ ਦਿਖਾਉਣ ਜਾਵਾਂਗੇ ਕਿ ਉਹ ਇੱਕ ਬਹੁਤ ਵੱਡੀ ਵਿਲੱਖਣ ਪੇਸ਼ਕਾਰੀ ਹੈ। ਤੇ ਮੈਂ ਇਹ ਸਾਰੀ ਪ੍ਰੋਗਰਾਮ ਦੀ ਵਿਸਥਾਰ ਤੋਂ ਬਾਅਦ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕਾਲਜ ਵਿੱਚ ਕਦੇ ਵੀ, ਸਾਡੇ ਇਲਾਕੇ ਵਿੱਚ ਕਦੇ ਵੀ ਉਲੀਕਿਆ ਨਹੀਂ ਗਿਆ। ਹੁਸ਼ਿਆਰਪੁਰ ਕਈ ਵਾਰੀ ਜ਼ਿਲ੍ਹਾ ਲੈਵਲ ਦੇ ਉੱਤੇ ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਲਗਾਈਆਂ ਜਾਂਦੀਆਂ, ਪਰ ਉੱਥੇ ਸਾਡੇ ਇਲਾਕਾ ਨਿਵਾਸੀਆਂ ਦੀ ਪਹੁੰਚ ਨਹੀਂ ਹੁੰਦੀ। ਅਸੀਂ ਸਾਰੇ ਪਿੰਡਾਂ ਵਿੱਚ ਵੀ ਇਸ ਦੀ ਇਨਫੋਰਮੇਸ਼ਨ ਭੇਜਾਂਗੇ, ਸਾਰੀਆਂ ਪੰਚਾਇਤਾਂ ਨੂੰ, ਸਰਪੰਚ ਸਾਹਿਬ ਨੂੰ ਵੀ ਭੇਜਾਂਗੇ, ਪਿੰਡਾਂ ਦੇ ਬੱਚਿਆਂ ਦੇ ਥਰੂ ਹੋਰ ਜਿਹੜੀ ਇਨਫੋਰਮੇਸ਼ਨ ਹੈ ਉਹ ਪ੍ਰੋਵਾਈਡ ਕਰਾਵਾਂਗੇ। ਅਖਬਾਰਾਂ, ਸਾਡੇ ਪ੍ਰੈਸ ਦੇ ਸਾਥੀ ਸਾਡਾ ਸਾਥ ਦੇ ਰਹੇ ਨੇ। ਤੇ ਲੇਕਿਨ ਬੇਨਤੀ ਮੈਂ ਇਹ ਕਰਨੀ ਚਾਹੁੰਦਾ ਕਿ ਇਸ ਵਿਲੱਖਣ ਪ੍ਰੋਗਰਾਮ ਦੇ ਵਿੱਚ, ਜਿਹਦੇ ਵਿੱਚ ਵੱਖਰੀਆਂ ਵੱਖਰੀਆਂ ਵੰਨਗੀਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾਣਗੀਆਂ, ਮੈਂ ਬੇਨਤੀ ਕਰੂੰਗਾ ਕਿ ਸਾਰੇ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ ਆਪਣੇ ਬੱਚਿਆਂ ਨੂੰ ਜ਼ਰੂਰ ਵਿਜ਼ਿਟ ਕਰਾਉਣ। ਪਿੰਡਾਂ ਦੇ ਬਜ਼ੁਰਗ, ਮਾਤਾਵਾਂ, ਬੱਚੇ, ਬੇਟੀਆਂ, ਰਿਟਾਇਰਡ ਪੀਪਲ ਜਿਹੜੇ ਹੈਗੇ ਨੇ, ਸਾਹਿਤ ਪ੍ਰੇਮੀ, ਜਿਹਨੂੰ ਨਹੀਂ ਵੀ ਸਾਹਿਤ ਦਾ ਪਤਾ, ਉਹ ਵੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰਕੇ ਜਾਣ, ਤਾਂ ਕਿ ਪੰਜਾਬ ਦਾ ਜਿਹੜਾ ਵਿਲੱਖਣ ਸਾਹਿਤ ਹੈ, ਪੰਜਾਬ ਦਾ ਜਿਹੜਾ ਵਿਲੱਖਣ ਮਾਨਸਿਕ ਪੱਧਰ ਹੈ, ਉਹਦੇ ਵਿੱਚ ਵਾਧਾ ਕਰਨ ਵਿੱਚ, ਉਹਦੇ ਲਈ ਇੱਕ ਨਵੀਂ ਚੇਟਕ ਸਾਹਿਤ ਪ੍ਰਤੀ ਪੈਦਾ ਕਰਨ ਲਈ ਅਸੀਂ ਸੋਚਦੇ ਹਾਂ ਕਿ ਇਹ ਜਿਹੜਾ ਪ੍ਰੋਗਰਾਮ ਹੈ ਉਹ ਸਹਾਈ ਹੋਵੇਗਾ।
ਜੀ।
ਡਾਕਟਰ ਸਾਹਿਬ, ਇਹ ਸਭ ਤੋਂ ਵੱਡੀ ਗੱਲ ਇੱਕ ਤਾਂ ਇਸ ਦੀ ਡੇਟ ਜਿਹੜੀ ਆ ਕਾਰਜਕ੍ਰਮ ਦੀ, ਉਹ ਕਿਹੜੀ ਹੈ?
ਇਹ ਡੇਟ ਜੀ 26, 27 ਤੇ 28 ਫਰਵਰੀ 2026।
2026 ਹੈ ਜੀ। ਦੋਸਤੋ, ਗੁਫ਼ਤਗੂ ਦੇ ਦੌਰਾਨ ਪ੍ਰਿੰਸੀਪਲ ਸਾਹਿਬ ਜਿਹੜਾ ਥੋੜ੍ਹਾ ਜਿਹਾ ਵਿਸਰ ਗਏ ਸੀ, ਇਹਨਾਂ ਨੇ 2025 ਕਹਿ ਦਿੱਤਾ ਸੀਗਾ ਤੇ ਅਸੀਂ ਉਹਨੂੰ, ਸਰ, ਇਹ ਟਾਈਮਿੰਗ ਕੀ ਹੋਊਗੀ ਜੀ?
<laughs> ਟਾਈਮਿੰਗ, ਇਹ ਪ੍ਰੋਗਰਾਮ ਸਵੇਰੇ ਅਸੀਂ 10 ਵਜੇ ਤੋਂ ਸ਼ੁਰੂ ਕਰਿਆ ਕਰਾਂਗੇ।
ਜੀ।
ਤੇ ਇਹ ਲਗਾਤਾਰ ਚੱਲਦਾ ਰਹੇਗਾ, ਸਟੇਜ ਕਦੀ ਵੀ ਖਾਲੀ ਨਹੀਂ ਹੋਏਗੀ, ਪ੍ਰਦਰਸ਼ਨੀ ਕੋਈ ਵੀ ਬੰਦ ਨਹੀਂ ਹੋਏਗੀ। ਸ਼ਾਮ ਤੱਕ, ਜਦੋਂ ਤੱਕ ਉਸ ਦਿਨ ਦਾ ਸ਼ਡਿਊਲ ਜਿਹੜਾ ਫਾਈਨਲ ਨਹੀਂ ਹੋ ਜਾਂਦਾ, ਉਦੋਂ ਤੱਕ ਇਹ ਪ੍ਰੋਗਰਾਮ ਚੱਲੇਗਾ। ਤਕਰੀਬਨ 4 ਤੋਂ 5 ਵਜੇ ਤੱਕ ਚੱਲਦਾ ਰਹੇਗਾ। ਕੋਈ ਲੰਚ ਬ੍ਰੇਕ ਨਹੀਂ ਅਸੀਂ ਕਰਾਂਗੇ। ਅਸੀਂ ਸਾਥੀਆਂ ਨੂੰ ਜਾਂ ਆਪਣੇ ਮਹਿਮਾਨਾਂ ਨੂੰ ਕਹਾਂਗੇ ਕਿ ਉਹ ਵਿਹਲੇ ਟਾਈਮ ਦੇ ਵਿੱਚ ਵਿੱਚ ਆਪਾਂ ਉਹ ਕਰੀਏ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਾ ਦਿਨ ਕਾਲਜ ਦੇ ਵਿਹੜੇ ਵਿੱਚ ਰੌਣਕਾਂ ਲੱਗੀਆਂ ਰਹਿਣ, ਸਾਰੇ ਵਿਦਿਆਰਥੀ ਆਉਣ, ਬੱਚੇ ਆਉਣ, ਇਸ ਸੰਸਥਾ ਦਾ ਇਤਿਹਾਸ ਜਾਣਨ, ਇਸ ਸੰਸਥਾ ਵੱਲੋਂ ਚਲਾਏ ਜਾ ਰਹੇ ਭਵਿੱਖਨੁਮਾ ਕੋਰਸਿਸ ਉਹਨਾਂ ਬਾਰੇ ਜਾਣਨ, ਕਾਲਜ ਦੀ ਹਿਸਟਰੀ, ਕਾਲਜ ਦੇ ਪ੍ਰਬੰਧ ਬਾਰੇ ਜਾਣਨ ਤੇ ਪੰਜਾਬ ਦੇ ਵਿਰਸੇ ਨਾਲ ਜੁੜਨ। ਮੈਂ ਇੱਕ ਨੋਟ ਹੋਰ ਕਰਾ ਦਿਆਂ ਕਿ ਅਸੀਂ ਇੱਕ ਵਿਲੱਖਣ ਜਿਹੜੀ ਪੰਜਾਬ ਦੀ ਖੇਤੀ ਜਿਹੜੀ ਹੈ, ਉਹ ਪਹਿਲਾਂ ਬੜੀ ਵਿਰਾਸਤੀ ਖੇਤੀ ਸੀ, ਹੁਣ ਥੋੜ੍ਹਾ ਪੰਜਾਬ ਨੇ ਬਹੁਤ ਲੀਡ ਲਈ ਹੈ, ਮਾਡਰਨ ਢੰਗ ਨਾਲ ਖੇਤੀ ਹੋਣ। ਵੈਸੇ ਬਹੁਤ ਚੰਗੀ ਗੱਲ ਹੈ ਕਿ ਐਡਵਾਂਸ ਜਿਹੜੇ ਸਿਸਟਮਸ ਦੇ ਨਾਲ ਪੰਜਾਬ ਦੀ ਖੇਤੀ ਚੱਲਦੀ ਹੈ, ਲੇਕਿਨ ਉਹ ਜਿਹੜੀਆਂ ਵਿਰਾਸਤੀ ਸੰਦ ਸੀਗੇ, ਅਸੀਂ ਇੱਕ ਪ੍ਰਦਰਸ਼ਨੀ ਉਹਨਾਂ ਦੀ ਵੀ ਇਹ ਚਲਾ ਰਹੇ ਹਾਂ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਜ਼ਰੂਰ ਇਨਫੋਰਮੇਸ਼ਨ ਮਿਲੇ ਕਿ ਸਾਡੇ ਪੰਜਾਬ 'ਚ ਸਾਡੇ ਜਿਹੜੇ ਬਜ਼ੁਰਗ ਹੈ, ਉਹ ਕਿਹਨਾਂ ਸੰਦਾਂ ਨਾਲ ਤੇ ਕਿਹੜੇ ਢੰਗਾਂ ਨਾਲ ਪੰਜਾਬ ਦੀ ਖੇਤੀ ਕਰਦੇ ਰਹੇ ਆ।
ਜੀ
ਇਸ ਤਰ੍ਹਾਂ ਦੀ ਪੇਸ਼ਕਾਰੀ ਦੀ ਕੋਸ਼ਿਸ਼ ਹੈ ਜੀ।
ਡਾਕਟਰ ਸਾਹਿਬ, ਇਹਦੇ ਨਾਲ ਹੀ ਹੋਰ ਗੱਲ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਇਸ ਸਮਾਗਮ ਦੇ ਲਈ, ਇਸ ਇੱਥੇ ਆਮਦ ਲਈ, ਲੋਕਾਂ ਦੀ ਆਮਦ ਲਈ ਸਰਪੰਚ ਨਾਲ, ਪੰਚਾਇਤ ਨਾਲ ਜਾਂ ਹੋਰ ਜਿਹੜੇ ਆ, ਉਹਨਾਂ ਲਈ ਕੋਈ ਸਪੈਸ਼ਲ ਐਂਟਰੀ ਹੈ ਜਾਂ ਮੈਨੇਜਮੈਂਟ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ?
ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਸ ਮੇਲੇ ਦੇ ਵਿੱਚ ਕਿਸੇ ਕੋਲੋਂ ਕੋਈ ਵੀ ਫੀਸ ਚਾਰਜ ਨਹੀਂ ਕਰਨੀ।
ਜੀ।
ਬਿਲਕੁਲ ਫ੍ਰੀ ਐਂਟਰੀ ਹੋਏਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਹੀ ਸੱਜਣ ਕਾਲਜ ਆ ਕੇ ਵਿਚਰਨ, ਇਸ ਮੇਲੇ ਦੀਆਂ ਜਿਹੜਾ ਵੀ ਉਹਨਾਂ ਦੀਆਂ ਮਨਪਸੰਦ ਐਕਟੀਵਿਟੀਜ਼ ਹੈਗੀਆਂ, ਉਹਨੂੰ ਉਹ ਮਾਣਨ, ਉਹਨੂੰ ਉਹ ਦੇਖਣ। ਤੇ ਕਿਸੇ ਕੋਲ ਕੋਈ ਫੀਸ ਨਹੀਂ ਲਈ ਜਾਂਦੀ, ਕਿਸੇ ਤਰ੍ਹਾਂ ਦੀ ਕੋਈ ਟਿਕਟ ਨਹੀਂ ਰੱਖੀ।
ਸਰ, ਇਹ ਕਾਲਜ ਦੀ ਕਲਾਸਿਸ ਪੈਰਲਲ ਚੱਲਣਗੀਆਂ?
ਬਿਲਕੁਲ ਜੀ।
ਉਹ ਮਤਲਬ ਕਾਲਜ ਓਪਨ ਰਹੂਗਾ?
ਕਾਲਜ 3 ਦਿਨ ਬਿਲਕੁਲ ਸਾਰੇ ਬੱਚੇ ਕੰਪਲਸਰੀ ਹਾਜ਼ਰ ਕਰਨੇ ਆ ਔਰ ਬੱਚਿਆਂ ਦੀਆਂ ਆਪਣੀਆਂ ਕਲਾਸਿਸ, ਕੋਈ ਉਹਨਾਂ ਦੀ ਪੜ੍ਹਾਈ ਨੂੰ ਅਸੀਂ ਡਿਸਟਰਬ ਨਹੀਂ ਕਰਨਾ। ਬੱਚੇ ਆਪਣੀਆਂ ਕਲਾਸਿਸ ਲੈਂਦੇ ਰਹਿਣਗੇ, ਟੀਚਰ ਆਪਣੀਆਂ ਕਲਾਸਾਂ ਪੜ੍ਹਾਉਂਦੇ ਰਹਿਣਗੇ ਤੇ ਵਿਹਲੇ ਸਮੇਂ ਦੇ ਵਿੱਚ ਜਾ ਕੇ ਉਹ ਜਿੱਥੇ ਵੀ ਸਟੇਜ ਤੇ ਉਹਨਾਂ ਦੀ ਡਿਊਟੀ ਲੱਗੀ ਹੋਏਗੀ, ਉਹਨੂੰ ਵੀ ਉਹ ਪਰਫਾਰਮ ਕਰਨਗੇ, ਤੇ ਤਾਂ ਕਿ ਪੜ੍ਹਾਈ ਦਾ ਵੀ ਨੁਕਸਾਨ ਨਾ ਹੋਵੇ ਤੇ ਬੱਚੇ ਜਦੋਂ ਵੀ ਆਪਣੀ ਕਲਾਸ ਤੋਂ ਫ੍ਰੀ ਹੁੰਦੇ ਆ ਤੇ ਉਸ ਵੇਲੇ ਉਹ ਇਸ ਮੇਲਾ ਗਰਾਊਂਡ ਦੇ ਵਿੱਚ ਜਾ ਕੇ ਉਹ ਆਪਣੀ ਮਨਪਸੰਦ ਦੀਆਂ ਜਿਹੜੀਆਂ ਵੀ ਪ੍ਰਦਰਸ਼ਨੀਆਂ ਹੈ, ਉਹਨੂੰ ਦੇਖਣ। ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਸਾਰੇ ਲੋਕ ਆਪਣਾ ਥੋੜ੍ਹਾ ਇੱਦਾਂ ਦਾ ਬੰਦੋਬਸਤ ਕਰਕੇ ਆਓ ਕਿ ਸਾਹਿਤ ਦੇ ਨਾਲ ਜ਼ਰੂਰ ਜੁੜਨ ਦੀ ਕੋਸ਼ਿਸ਼ ਕਰੋ। ਜ਼ਰੂਰ ਇਸ ਮੇਲੇ ਦਾ ਜਿਹੜਾ ਪ੍ਰਸ਼ਾਦ ਹੈ, ਹਰ ਕਿਤਾਬ ਜ਼ਰੂਰ ਹਰ ਬੰਦਾ ਕੋਈ ਨਾ ਕੋਈ ਖਰੀਦ ਕੇ ਲੈ ਕੇ ਜਾਵੇ, ਆਪਣੇ ਸ਼ੌਂਕ ਦੀ, ਆਪਣੇ ਇੰਟਰਸਟ ਦੀ, ਔਰ ਉਹਨੂੰ ਪੜ੍ਹ ਕੇ ਸਾਨੂੰ ਇੱਕ ਪੜ੍ਹਨ ਦੀ ਚੇਟਕ ਲੱਗੇ।
ਤੇ ਪ੍ਰਿੰਸੀਪਲ ਸਾਹਿਬ, ਲਾਸਟ ਦੇ ਵਿੱਚ ਇਹ ਤੁਸੀਂ ਪ੍ਰਵਾਸ ਦੀ ਗੱਲ ਕੀਤੀ ਹੈ, ਪੰਜਾਬ ਤੋਂ ਪ੍ਰਵਾਸ, ਕਿਉਂਕਿ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਚਿੰਤਾ ਦਾ ਵਿਸ਼ਾ ਹੈ। ਬਹੁਤ ਸਾਰੇ ਨੌਜਵਾਨ ਪੜ੍ਹਦੇ ਬਾਅਦ ਚ, ਪਹਿਲਾਂ ਉਹਨਾਂ ਦੀ ਇੱਛਾ ਹੁੰਦੀ ਵੀ ਬਾਹਰ ਜਾਈਏ। ਇਹਦੇ ਲਈ ਕਿਹੜਾ ਮਾਹਿਰ ਤੁਹਾਡੇ ਕੋਲ ਆ ਰਿਹਾ ਇਸ ਦੇ ਵਿਚਾਰ ਕਰਨ ਲਈ, ਕਿਹੜੇ ਮੁਹਾਰਤ ਰੱਖਣ ਵਾਲੇ ਜਿਹੜੇ ਆ ਲੋਕਾਂ ਨੂੰ ਸਹੀ ਗਾਈਡੈਂਸ ਜਾ ਸਕੇ?
ਦੇਖੋ, ਪ੍ਰਵਾਸ, ਇਹਦੇ 'ਚ ਦੋ ਗੱਲਾਂ ਹੈਗੀਆਂ। ਸਾਡੇ ਪ੍ਰਵਾਸੀਆਂ ਨੇ ਕਮਾਲਾਂ ਵੀ ਕੀਤੀਆਂ, ਵਿਦੇਸ਼ਾਂ ਵਿੱਚ ਜਾ ਕੇ ਉਹਨਾਂ ਨੇ ਵੱਡੀਆਂ ਧੁੰਮਾਂ ਪਾਈਆਂ ਔਰ ਵੱਡੇ ਦਰਜੇ ਪ੍ਰਾਪਤ ਕੀਤੇ ਆ, ਵੱਡੀਆਂ ਮੱਲਾਂ ਮਾਰੀਆਂ। ਇਸ ਪੰਜਾਬ ਦਾ ਨਾਮ ਉਹਨਾਂ ਨੇ ਦੁਨੀਆ ਤੇ ਫੈਲਾਇਆ ਵੀ ਹੈ। ਤੇ ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸ ਮਾੜੀ ਗੱਲ ਹੈ, ਨਹੀਂ, ਪੰਜਾਬ ਪ੍ਰਵਾਸੀਆਂ ਦੇ ਸਿਰ ਤੇ ਖੜ੍ਹਾ, ਪ੍ਰਵਾਸੀਆਂ ਦੀ ਬਹੁਤ ਵੱਡੀ ਦੇਣ ਹੈ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਿੱਚ। ਲੇਕਿਨ ਪਿਛਲੇ ਕੁਝ ਸਾਲਾਂ ਚੋਂ ਵਿਦਿਆਰਥੀਆਂ ਦੇ ਵਿੱਚ ਬੇਵਬਾ ਜਿਹੜਾ ਬਾਹਰ ਨੂੰ ਜਾਣ ਦਾ ਰੁਝਾਨ ਉਹ ਪਾਇਆ ਗਿਆ, ਜਿਹਨੂੰ ਹੁਣ ਥੋੜ੍ਹੀ ਜਿਹੀ ਠੱਲ੍ਹ ਪਈ ਹੈ। ਉੱਥੇ ਜਾ ਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀਆਂ ਹੋਈਆਂ, ਕਿਉਂਕਿ ਪੁਰਾਣੇ ਸਮੇਂ ਦੇ ਨਾਲੋਂ ਹੁਣ ਨਵੇਂ ਜਿਹੜੇ ਸਿਸਟਮਸ ਹੈਗੇ ਨੇ, ਐਡਮਿਨਿਸਟ੍ਰੇਟਿਵ ਸੈਟਅਪ ਨੇ, ਉਹ ਬਿਲਕੁਲ ਬਦਲ ਗਏ ਨੇ। ਨਵੀਆਂ ਇਕੁਏਸ਼ਨਸ ਬਾਹਰ ਦੇਸ਼ਾਂ ਵਿੱਚ ਪੈਦਾ ਹੋਈਆਂ ਨੇ। ਇੱਕ ਵੱਡੀ ਘਾਟ ਜਿਹੜੀ ਹੁਣ ਪਾਈ ਇਹ ਜਾ ਰਹੀ ਹੈ ਕਿ ਸਾਡੇ ਬੱਚੇ ਜਿਹੜੇ ਹੈ, ਉਹ ਇੱਕ ਡੀਪ ਡੈਪਥ ਭਰੀ ਐਜੂਕੇਸ਼ਨ, ਜਿਹੜੀ ਸਕਿਲਡ ਐਜੂਕੇਸ਼ਨ ਹੈ, ਉਹ ਤੋਂ ਵਾਂਝੇ ਹੁੰਦੇ ਜਾ ਰਹੇ ਹੈ। ਜਿਹੜੇ ਪ੍ਰਵਾਸੀ ਬੱਚੇ ਬਾਹਰ ਨੂੰ ਜਾ ਵੀ ਰਹੇ ਆ, ਉਹ ਇੱਕ ਲੇਬਰਰ ਦੇ ਤੌਰ ਤੇ ਬਾਹਰ ਜਾ ਰਹੇ ਆ। ਅਸੀਂ ਚਾਹੁੰਦੇ ਕਿ ਬੱਚੇ ਇੱਥੋਂ ਚੰਗੀ ਐਜੂਕੇਸ਼ਨ ਲੈ ਕੇ ਘੱਟੋ ਘੱਟ ਗ੍ਰੈਜੂਏਟ ਹੋ ਕੇ ਜਾਣ, ਤਾਂ ਕਿ ਉੱਥੇ ਜਾ ਕੇ ਉਹ ਆਪਣੇ ਰੁਤਬੇ ਦੇ ਹਿਸਾਬ ਦੇ ਨਾਲ ਉੱਥੇ ਕੰਮ ਕਰ ਸਕਣ ਔਰ ਉਹਨਾਂ ਦਾ ਮਾਨਸਿਕ ਪੱਧਰ ਇੰਨਾ ਕੁ ਹੋਵੇ ਕਿ ਉਹ ਉਸ ਸਮਾਜ ਵਿੱਚ ਜਾ ਕੇ ਆਪਣੀ ਸਥਾਨ ਵੀ ਬਣਾ ਸਕਣ ਤੇ ਇਸ ਪੰਜਾਬ ਦੀ ਵੀ ਸਥਾਨ ਬਣਾ ਸਕਣ, ਜਿਸ ਤਰ੍ਹਾਂ ਸਾਡੇ ਪਹਿਲਾਂ ਪ੍ਰਵਾਸੀਆਂ ਨੇ ਕੀਤਾ ਕਿ ਉਹਨਾਂ ਦਾ ਮਾਨਸਿਕ ਪੱਧਰ ਇੰਨਾ ਚੰਗਾ ਸੀ ਕਿ ਉਹਨਾਂ ਨੇ ਬਾਹਰਲੇ ਦੇਸ਼ਾਂ ਦੀਆਂ ਮਿਨਿਸਟਰੀਆਂ ਤੱਕ ਵੀ ਗਏ ਨੇ ਤੇ ਬਹੁਤ ਵੱਡੇ ਆਪਣੇ ਵਪਾਰਕ ਜਿਹੜੇ ਧੰਦੇ ਨੇ, ਉਹ ਵੀ ਉੱਥੇ ਸ਼ੁਰੂ ਕੀਤੇ ਨੇ। ਇਸ ਤਰ੍ਹਾਂ ਦੀ ਟਾਕ ਦੇ ਲਈ ਸਾਡੇ ਕੋਲ ਸਾਡੇ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਪ੍ਰਵਾਸੀ ਸੱਜਣ ਨੇ, ਸਰਦਾਰ ਕੁੰਦਨ ਸਿੰਘ ਜੀ ਸੱਜਣ, ਜਿਹੜੇ ਕਿ ਫਾਰਮਰ ਡਿਫੈਂਸ ਮਿਨਿਸਟਰ ਉਹਨਾਂ ਦੇ ਫਾਦਰ ਨੇ, ਉਹਨਾਂ ਦਾ ਬੇਟਾ ਉੱਥੇ ਜਾ ਕੇ ਡਿਫੈਂਸ ਮਿਨਿਸਟਰ ਬਣਿਆ। ਤੇ ਸਰਦਾਰ ਸੀਤਲ ਸਿੰਘ ਜੀ ਲੁੱਡੂ, ਇਹ ਉੱਥੇ ਬਹੁਤ ਵੱਡੇ ਬਿਜ਼ਨਸਮੈਨ ਨੇ। ਹਰਭਜਨ ਸਿੰਘ ਜੀ ਚੇੜਾ ਤੇ ਸਾਡੇ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਜੀ ਸੰਘਾ, ਜਿਹੜੇ ਕਿ ਆਪ ਬਹੁਤ ਵੱਡੇ ਬਿਜ਼ਨਸਮੈਨ ਨੇ। ਸਰਦਾਰ ਦਲਜੀਤ ਸਿੰਘ ਜੀ ਸਹੋਤਾ, ਸਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ, ਜਿਹੜੇ ਪੰਜਾਬ ਦੇ ਵਿੱਚ NRI commission ਦੇ ਮੈਂਬਰ ਵੀ ਰਹੇ। ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ, ਔਰ ਅਸੀਂ ਪੰਜਾਬ ਦੇ ਵਿੱਚੋਂ ਵੀ ਜਿਹੜੇ ਇਸ ਡਿਪਾਰਟਮੈਂਟ ਦੇ ਹਾਇਰ ਅਫੀਸ਼ੀਅਲਸ ਨੇ, ਜਿਹੜੇ NRI ਵਿਭਾਗ ਨੂੰ ਦੇਖਦੇ ਨੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਤਾਂ ਕਿ ਇਸ ਪ੍ਰਵਾਸ ਵਿਸ਼ੇ ਦੇ ਉੱਤੇ ਵੀ ਇੱਕ ਲੰਬੀ ਚੌੜੀ ਵਿਚਾਰ ਚਰਚਾ ਜਿਹੜੀ ਹੈ ਉਹ ਹੋ ਸਕੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਪ੍ਰਿੰਸੀਪਲ ਡਾਕਟਰ ਪਰਵਿੰਦਰ ਸਿੰਘ, ਸ਼੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਮਾਹਿਲਪੁਰ, ਜਿਨ੍ਹਾਂ ਨੇ ਫਰਵਰੀ ਵਿੱਚ ਜਿਹੜਾ 2003 ਦਿਨਾਂ ਜਿਹੜਾ ਪੁਸਤਕ ਮੇਲਾ ਉਹਦੇ ਨਾਲ ਸੰਬੰਧੀ ਜਿਹੜੀ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ, ਨਾਲ ਦੀ ਨਾਲ ਬਹੁਤ ਸਾਰੇ ਅਹਿਮ ਮੁੱਦਿਆਂ ਤੇ ਵੀ ਗੱਲ ਕੀਤੀ, ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਸਮਾਧਾਨ ਵੀ ਦੱਸਿਆ। ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਵੀ ਜਿਹੜੇ ਵਿਦਿਆਰਥੀ ਆ, ਜੇ ਪ੍ਰਵਾਸ ਤੇ ਜਾਣਾ ਚਾਹੁੰਦੇ, ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੇ ਆ, ਤੇ ਘੱਟੋ ਘੱਟ ਆਪਣਾ ਮੈਂਟਲ ਲੈਵਲ ਜਿਹੜਾ ਗ੍ਰੈਜੂਏਟ ਤੱਕ, ਤਾਂ ਕਿ ਉੱਥੋਂ ਦੀ ਸਥਿਤੀ ਨੂੰ ਸਮਝ ਸਕਣ, ਉੱਥੋਂ ਦੇ ਲੋਕਾਂ ਦੀ ਭਾਵਨਾ ਸਮਝ ਸਕਣ ਤੇ ਆਪਣੇ ਲੋਕਾਂ ਨੂੰ ਦੱਸ ਸਕਣ। ਸੋ ਇਹਨਾਂ ਸਾਰੇ ਜਿਹੜੀ ਗੱਲਬਾਤ ਕੀਤੀ ਆ, ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੋਂ ਲੋਕਾਂ ਤੱਕ, ਆਵਾਮ ਤੱਕ ਤਾਂ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਨੌਜਵਾਨ ਬੱਚੇ ਜਿਹੜੇ ਜਾਂ ਕਿਸੇ ਵੀ ਤਰ੍ਹਾਂ ਦਾ ਇੱਕ ਤਾਂ ਪੁਸਤਕ ਮੇਲੇ ਵਿੱਚ ਹਰਸ਼ੋੱਲਾਸ ਦੇ ਨਾਲ ਆਉਣ ਤੇ ਦੂਸਰਾ ਜਿਹੜਾ ਇਹਨਾਂ ਨੇ ਜਿਵੇਂ ਦੱਸਿਆ ਹੈ ਕਿ ਵਿਦੇਸ਼ ਦੀ ਧਰਤੀ ਤੇ ਜਾਣ ਲਈ ਵੀ ਘੱਟੋ ਘੱਟ ਆਪਣਾ ਉਸ ਲੈਵਲ ਤੇ ਜਾਣ ਤਾਂ ਕਿ ਉੱਥੋਂ ਬਾਰੇ ਚੰਗੀ ਤਰ੍ਹਾਂ ਜਾਣ ਕਰ ਸਕਣ, ਆਪਣੇ ਬਾਰੇ ਦੱਸ ਸਕਣ। ਦਾ ਭਾਰਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ, thank you.